ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸ਼ਹੀਦ ਬਾਬਾ ਬਲਾਕਾ ਸਿੰਘ ਜ਼ੋਨ ਦਾ ਆਗੂ ਬੋਲਦਾ ਜੀ। ਜੋ ਵੀ ਬੀਜੇਪੀ ਸਰਕਾਰ ਪਿੰਡਾਂ ਦੇ ਵਿੱਚ ਮਤਲਬ ਖਦੇੜਨਾ ਚਾਹੁੰਦੀ, ਸਾਡੇ ਪਰਿਵਾਰਾਂ ਨੂੰ ਪਾੜਨਾ ਚਾਹੁੰਦੀ ਆ, ਅਸੀਂ ਬੀਜੇਪੀ ਸਰਕਾਰ ਨੂੰ ਇਹ ਮਤਲਬ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਬਾਈ ਦਿੱਲੀ ਆਏ ਜੇ ਤੇ ਦਿੱਲੀ ਚਲ ਜਾਓ। ਜੇ ਕਿਸਾਨ ਮਜ਼ਦੂਰ ਨਹੀਂ ਦਿੱਲੀ ਜਾ ਸਕਦੇ, ਦਿੱਲੀ ਹਰਿਆਣੇ ਦੇ ਬਾਰਡਰਾਂ ਤੇ ਡੱਕੋਗੇ ਤੇ ਤੁਹਾਨੂੰ ਵੀ ਇਸ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਇਹ ਅਸੀਂ ਪਿੰਡਾਂ ਦੇ ਜਿਹੜੇ ਸਾਡੇ ਆਗੂ ਤੁਰੇ ਫਿਰਦੇ ਆ ਬੀਜੇਪੀ ਦੇ, ਅਸੀਂ ਉਹਨਾਂ ਨੂੰ ਕਹਿੰਦੇ ਵੀ ਭਰਾਵੋ ਮੁੜਿਓ, ਇਹ ਕਿਸਾਨਾਂ ਦੀ ਜਿਹੜੀ ਆ ਮਤਲਬ ਕਾਤਲ ਸਰਕਾਰ ਆ। ਸਾਢੇ ਸੱਤ ਸੌ ਸੱਤ ਸੌ ਇਕਵੰਜਾ ਕਿਸਾਨ ਜਿਹੜੇ ਆ ਇਹ ਬੀਜੇਪੀ ਸਰਕਾਰ ਨੇ ਪਹਿਲਾਂ ਸ਼ਹੀਦ ਕੀਤੇ ਆ ਤੇ ਮਤਲਬ ਅੱਜ ਤੱਕ ਇਹ ਫਿਰ ਜਾਰੀ ਆ। ਜੇ ਮਤਲਬ ਬੀਜੇਪੀ ਪਿੰਡਾਂ 'ਚ ਨਾ ਵੜਨ ਹਟੀ ਤੇ ਇਹਦਾ ਤਿੱਖੇ ਸੰਘਰਸ਼ ਦਾ ਐਲਾਨ ਕਰਕੇ ਤੇ ਸਾਨੂੰ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਆਗੂ ਤੁਰੇ ਫਿਰਦੇ ਆ ਇਹਨਾਂ ਦਾ ਬਾਈਕਾਟ ਕਰਨਾ ਪਊਗਾ ਜੀ।
ਅੱਜ ਵੀ ਲੋਕ ਬੀਜੇਪੀ ਦੇ ਵਿੱਚ ਧੜਾ ਧੜ ਸ਼ਾਮਲ ਹੋਈ ਜਾਂਦੇ ਆ, ਇਹਦੇ ਬਾਰੇ ਕੀ ਹੈ?
ਦੇਖੋ ਜੀ, ਮਤਲਬ ਤੁਸੀਂ ਕਹਿੰਦੇ ਸ਼ਾਮਲ ਹੁੰਦੇ, ਸਾਨੂੰ ਤਾਂ ਕੋਈ ਦਿਖਿਆ ਨਹੀਂ। ਜਿਹੜੇ ਪਹਿਲਾਂ ਤੁਰੇ ਫਿਰਦੇ ਆ ਉਹ ਜਿਹੜੇ ਅੱਜ ਦੀ ਮਤਲਬ ਰੈਲੀ ਦੇ ਵਿੱਚ ਬੀਜੇਪੀ 'ਚ ਗਏ ਆ, ਅੱਜ ਉਹ ਵੀ ਵਾਪਸ ਆਉਂਦੇ ਦਿਖੇ ਆ। ਜੋ ਵੀ ਮਤਲਬ ਪਹਿਲਾਂ ਆਏ ਬੀਜੇਪੀ ਦੇ ਨਾਲ ਆ ਤੇ ਖਲੋਤੇ ਇਹਨਾਂ ਭਰਾਵਾਂ ਦੇ ਨਾਲ ਆ ਕੇ। ਅਸੀਂ ਉਹ ਮਤਲਬ ਸਮਝਦਾਰ ਲੋਕ ਆ, ਇਹ ਗੱਲ ਨੂੰ ਸਮਝ ਗਏ ਆ। ਹੁਣ ਕਦੀ ਵੀ ਚਲੋ ਜਿਹੜੀਆਂ ਗਲਤੀਆਂ ਨਾਲ ਲੋਕਾਂ ਕੋਲ ਹੋ ਗਈਆਂ ਵਾ, ਗਾਂਹ ਗਲਤੀ ਨਹੀਂ ਹੋਗੀ। ਅੱਜ ਵੀ ਸਾਡੀ ਪਿੰਡਾਂ ਦੇ ਵਿੱਚ ਆਗੂਆਂ ਨੂੰ ਬੇਨਤੀ ਆ ਵੀ ਬਈ ਅੱਜ ਤੋਂ ਗਾਂਹ ਬੀਜੇਪੀ ਨੂੰ ਪੂਰੇ ਭਾਰਤ 'ਚ ਨਹੀਂ ਵੰਡ ਦੇਣਾ। ਗੱਲ ਹੀ ਪੰਜਾਬ ਦੀ ਗੱਲ ਨਹੀਂ ਗੀ। ਸਾਡੇ ਮਤਲਬ ਉੱਥੇ ਗਏ ਪੰਧੇਰ ਸਾਹਿਬ ਹੋਣੀ, ਉਹਨਾਂ ਨੂੰ ਮਤਲਬ ਬੀਜੇਪੀ ਨੇ ਅੰਦਰ ਕਰਾਇਆ ਫੜ ਕੇ, ਸ਼ਾਮਾਂ ਨੂੰ ਛੱਡਣਾ ਪਿਆ ਉਹਨਾਂ ਨੂੰ। ਪਰ ਅਸੀਂ ਇਹ ਗੱਲ ਕਰਨੀ ਚਾਹੁੰਦੇ ਹਾਂ ਵੀ ਅਸੀਂ ਵੀ ਇਸ ਭਾਰਤ ਦੇ ਵਾਸੀ ਹਾਂ, ਕੋਈ ਬੰਦਿਆਂ ਵਾਲੀ ਗੱਲ ਕਰਨੀ ਚਾਹੀਦੀ ਆ। ਸਿਰਫ ਇੱਕ ਖਰਾਬ ਕਰਦਾ ਬੀਜੇਪੀ ਬੀਜੇਪੀ ਦੇ ਵਿੱਚ ਇੱਕ ਮੋਦੀ ਆ, ਇੱਕ ਜਿਹੜਾ ਮੋਟੇ 'ਚ ਸਿਰ ਆ ਜੀ ਇਹਨੂੰ ਖੱਟੜ ਕਹਿੰਦੇ, ਦੂਜਾ ਅਹਿਮਦ ਸ਼ਾਹ। ਅਸੀਂ ਆਉਂਦੇ ਹਾਂ ਵੀ ਬੰਦਿਆਂ ਵਾਲੀ ਗੱਲ ਕਰੋ ਬਾਈ ਜੀ, ਇਹ ਚੀਜ਼ ਖਲਾਰਾ ਪਾਉਣ ਵਾਲੀ ਭਾਰਤ ਦੇ ਵਿੱਚ ਚੀਜ਼ ਨਾ ਕੰਮ ਕਰੀਏ।
ਬੀਜੇਪੀ ਦਾ ਬੀਜੇਪੀ ਦਾ ਇੱਥੋਂ ਸਫਾਇਆ ਕਰਾਉਣ ਤੱਕ ਇਹਨਾਂ ਦਾ ਦੇਸ਼ ਚੋਂ ਜਿਹੜਾ ਵਾ, ਸਾਰੇ ਦੇਸ਼ 'ਚ ਜਿਹੜਾ ਵਾ ਉਹ ਵਿਰੋਧ ਕਰਨ ਦਾ ਐਲਾਨ ਕੀਤਾ ਆ।
ਭਾਈ ਫੋਨ ਸਹੀ ਕਰੋ, ਕੀ ਕਰਨ ਡਏ ਜੇ?
ਉਹਦੇ ਤਹਿਤ ਜਿਹੜਾ ਅੱਜ ਸਾਨੂੰ ਜਦੋਂ ਪਤਾ ਲੱਗਿਆ ਸੀ ਵੀ ਇੱਥੇ ਕੋਈ ਰੈਲੀ ਕਰ ਰਹੇ ਆ, ਤੇ ਅਸੀਂ ਆਪਣਾ ਰੋਸ ਮੁਜ਼ਾਹਰਾ ਜਿਹੜਾ ਇੱਥੇ ਕੀਤਾ।
ਹੱਥ ਰੱਖੋ ਇੱਥੇ।
ਇਹ ਰੋਜ਼ ਮੁਜ਼ਾਹਰਾ ਬਾਰ-ਬਾਰ ਤੁਹਾਡੇ ਨਾ ਕਰਨ ਤੇ ਵੀ ਫੇਰ ਵੀ ਰੈਲੀਆਂ ਕਰਦੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਰੈਲੀ ਕਰਦੇ ਜੀ, ਸਾਡਾ ਜਿਹੜਾ ਕੰਮ ਹੈ, ਸਾਡਾ ਕੰਮ ਹੈ ਰੋਸ ਮੁਜ਼ਾਹਰਾ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ ਵੀ ਜਿਹੜੇ ਲੋਕ ਬੀਜੇਪੀ ਦੇ ਵਿੱਚ ਜਾਂਦੇ ਆ ਜਾਂ ਉਹਨਾਂ ਦੇ ਨਾਲ ਬਹਿੰਦੇ ਆ, ਉਹਨਾਂ ਨੂੰ ਸਮਝਾਉਣਾ, ਉਹਨਾਂ ਦੇ ਖਾਨੇ 'ਚ ਗੱਲ ਪਾਉਣੀ ਭਈ ਇਹ ਜਿਨ੍ਹਾਂ ਦੇ ਨਾਲ ਤੁਸੀਂ ਜਾ ਕੇ ਰਲਣ ਡਏ ਜੋ, ਇਹਨਾਂ ਨੇ ਸਾਡੇ ਦੇਸ਼ ਦਾ ਨੁਕਸਾਨ ਕਿੰਨਾ ਕੀਤਾ ਵਾ, ਸਾਰਾ ਦੇਸ਼ ਵੇਚਤਾ ਵਾ ਤੇ ਗਾਂਹ ਇਹਨਾਂ ਦਾ ਦੇਸ਼ ਸਾਰਾ ਵੇਚਣ ਦੀ ਤਿਆਰੀ ਆ। ਜਿਹੜਾ ਕੋਈ ਥੋੜ੍ਹਾ ਬਹੁਤਾ ਰਹਿ ਗਿਆ ਵਾ ਉਹ ਵੇਚਣ ਦੀ ਤਿਆਰੀ ਆ। ਇੱਕ ਖੇਤੀ ਸੈਕਟਰ ਬਚਿਆ ਵਾ, ਖੇਤੀ ਸੈਕਟਰ ਤੇ ਜਿਹੜੇ ਸਾਰੇ ਲੋਕ ਰੋਟੀ ਖਾ ਰਹੇ ਆ, ਆ ਕਰੋਨਾ ਦੇ ਟਾਈਮ 'ਚ ਤੁਸੀਂ ਦੇਖਿਆ ਵੀ ਸਾਰੇ ਧੰਦੇ ਫੇਲ ਹੋ ਗਏ ਸੀ, ਇੱਕ ਇਹੀ ਧੰਦਾ ਸੀ। ਉਦੋਂ ਤੋਂ ਇਹਨਾਂ ਦੀ ਨਿਗਾਹ ਟਿਕੀ ਆ ਵੀ ਇਹ ਵੀ ਸਾਰਾ ਕੁਝ ਕਾਰਪੋਰੇਟਾਂ ਨੂੰ ਦੇਣਾ ਵਾ, ਲੋਕਾਂ ਦੇ ਸਾਰੇ ਮੁਲਕ ਨੂੰ ਜਿਹੜਾ ਵਾ ਲੇਬਰ ਦੇ ਵਿੱਚ ਤਬਦੀਲ ਕਰਨਾ ਵਾ, ਪਿੰਡਾਂ ਨੂੰ ਜਿਹੜਾ ਵਾ ਸ਼ਹਿਰਾਂ ਦੇ ਵਿੱਚ ਵਸਾਉਣਾ ਵਾ, ਜ਼ਮੀਨਾਂ ਜਿਹੜੀਆਂ ਕਾਰਪੋਰੇਟਾਂ ਨੂੰ ਦੇਣੀਆਂ ਵਾ ਤੇ ਫਲੈਟਾਂ ਦੇ ਵਿੱਚ ਲੋਕਾਂ ਨੂੰ ਵਸਾਉਣਾ ਵਾ। ਇਹ ਗੱਲ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ ਆ। ਇਸ ਕਰਕੇ ਅਸੀਂ ਇੱਥੇ ਆਪਣਾ ਵਿਰੋਧ ਜਿਹੜਾ ਉਹ ਜਤਾਉਣਾ ਵਾ ਤੇ ਲੋਕਾਂ ਤੱਕ ਗੱਲ ਪਹੁੰਚਾਉਣੀ। ਹੁਣ ਅਸੀਂ ਅੱਜ ਵੇਖਿਆ ਵਾ ਕਿ ਇੱਥੇ ਜਦੋਂ ਅਸੀਂ ਬੀਜੇਪੀ ਦਾ ਲੋਕਾਂ ਤੱਕ ਗੱਲ ਪਹੁੰਚਾਈ ਆ, ਜਿਹੜੇ ਲੋਕ ਬੀਜੇਪੀ ਦੇ ਵਿੱਚ ਗਏ ਸੀ ਉਹ ਆਪਣੇ ਉਹਨਾਂ ਦੇ ਪਰਨੇ ਲਾਹ ਕੇ ਤੇ ਸਾਡੇ ਵਿੱਚ ਆਣ ਕੇ ਸ਼ਾਮਲ ਹੋਏ, ਸਾਡੇ ਵਿੱਚ ਆਣ ਕੇ ਖਲੋਤੇ ਆ। ਸਾਡੇ ਨਾਲ ਉਹਨਾਂ ਨੇ ਵੀ ਵਿਰੋਧ ਜਤਾਇਆ ਵਾ ਜਦੋਂ ਅਸੀਂ ਉਹਨਾਂ ਤੱਕ ਗੱਲ ਪਹੁੰਚਾਈ ਆ। ਸਾਡਾ ਕੰਮ ਹੈ ਉਹਨਾਂ ਤੱਕ ਗੱਲ ਪਹੁੰਚਾਉਣਾ। ਰੈਲੀ ਠੀਕ ਆ, ਉਹਨਾਂ ਦਾ ਵੀ ਆਪਣਾ ਹੱਕ ਆ ਜਿਹੜਾ ਆਪਣੀ ਰੈਲੀ ਕਰਨ, ਸਾਡਾ ਜਿਹੜਾ ਜਮਹੂਰੀ ਹੱਕ ਆ ਵਿਰੋਧ ਕਰਦਾ ਅਸੀਂ ਆਪਣਾ।
ਠੀਕ ਹੈ ਜੀ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਬੀਜੇਪੀ ਦਾ ਘਿਰਾਓ ਕੀਤਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਬੀਜੇਪੀ ਦਾ ਘਿਰਾਓ ਪਿੰਡ ਰੈਸ਼ਿਆਣੇ ਦੇ ਵਿੱਚ ਹੋਇਆ ਵਾ, ਇਹ ਘਿਰਾਓ ਜਿਹੜਾ ਵਾ ਇਹ ਸਾਡੇ ਜਿਹੜੇ ਦੋਵਾਂ ਫੋਰਮਾਂ ਦੀ ਲੜਾਈ ਚੱਲ ਰਹੀ ਆ ਜਿਹੜੀ ਕੇਂਦਰ ਦੇ ਨਾਲ ਆ, ਇਹ ਤਕਰੀਬਨ ਦੋ ਮਹੀਨੇ ਤੋਂ ਅਸੀਂ ਜਿਹੜਾ ਵਾ ਉਹ ਬਾਰਡਰਾਂ ਤੇ ਬੈਠੇ ਹੋਏ ਆ, ਪਰ ਕੇਂਦਰ ਸਰਕਾਰ ਨੇ ਸਾਡੇ ਅਗਾੜੀ ਵੱਡੇ ਵੱਡੇ ਬੈਰੀਅਰ ਲਾਏ, ਸਾਡੇ ਤੇ ਅੱਥਰੂ ਗੈਸ ਛੱਡੇ ਗਏ, ਸਾਡੇ ਕੋਲੋਂ ਸ਼ੁਭਕਰਨ ਸਿੰਘ ਬੱਲੋ ਜਿਹੜਾ ਖੋਹ ਲਿਆ, ਸ਼ਹੀਦ ਕੀਤਾ ਕੇਂਦਰ ਦੀ ਸਰਕਾਰ ਨੇ। ਇਸ ਕਰਕੇ ਅਸੀਂ ਉਹ ਜਿਹੜੀਆਂ ਮੰਗਾਂ ਲੈ ਕੇ ਗਏ ਸੀ ਐਮਐਸਪੀ ਗਰੰਟੀ ਕਾਨੂੰਨ ਜਾਂ ਹੋਰ ਮਸਲੇ, ਉਹਨਾਂ ਮਸਲਿਆਂ ਤੇ ਜਦੋਂ ਸਰਕਾਰ ਨੇ ਸਾਡੀ ਨਹੀਂ ਮੰਨੀ, ਫਿਰ ਜਿਹੜਾ ਫੈਸਲਾ ਕੀਤਾ ਕਿ ਪੰਜਾਬ ਕੀ ਭਾਰਤ ਦੇ ਕਿਸੇ ਕੋਨੇ ਦੇ ਵਿੱਚ ਵੀ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਮੰਤਰੀਆਂ ਵੱਲੋਂ, ਪ੍ਰਧਾਨਾਂ ਵੱਲੋਂ ਕੋਈ ਮੀਟਿੰਗ ਰੱਖੀ ਜਾਂਦੀ ਆ, ਕੋਈ ਰੈਲੀ ਕੀਤੀ ਜਾਂਦੀ ਆ, ਉਹਦਾ ਡਟ ਕੇ ਵਿਰੋਧ ਕੀਤਾ ਜਾਊ।
ਸਰ, ਜਿਹੜਾ ਤੁਸੀਂ ਮੋਦੀ ਸਰਕਾਰ ਦੇ ਵਰਖਲਾਫ ਜਿਹੜਾ ਧਰਨਾ ਲਾਉਂਦੇ ਜਾਂ ਕੋਈ ਵੀ ਆ ਇਹ ਕਿਤੇ ਜਾ ਕੇ ਧਰਨਾ ਲਾਉਂਦੇ ਜੇ, ਉਹਦੇ ਬਾਰੇ ਤੁਸੀਂ ਇਹ ਦੱਸੋਗੇ, ਮਤਲਬ ਤੁਹਾਡੇ ਕੋਈ ਹੈਗਾ ਵਾ ਤੁਹਾਨੂੰ ਯਕੀਨ ਆ ਕਿ ਮੋਦੀ ਜਿਹੜਾ ਵਾ ਤੁਹਾਡੀਆਂ ਮੰਗਾਂ ਪੂਰੀਆਂ ਕਰੂਗਾ?
ਦੇਖੋ ਜੀ, ਮੋਦੀ ਦਾ ਕੰਮ ਤੇ ਲੰਘ ਗਿਆ, ਹੁਣ ਤੇ ਇਲੈਕਸ਼ਨ ਤੋਂ ਬਾਅਦ ਕਿਹੜਾ ਆਉਂਦਾ। ਸਾਡੀਆਂ ਅਸੀਂ ਬਕਾਇਦਾ ਬਾਰਡਰਾਂ ਤੇ ਡਟੇ ਹੋਏ ਆ, ਜਿਹਦੇ ਬਾਰਡਰਾਂ ਤੇ ਡਟਣ ਦੇ ਕਾਰਨ ਹੀ ਅੱਜ ਸਾਡੀ ਗੱਲ ਸਾਰੇ ਵਰਲਡ ਦੇ ਵਿੱਚ ਗਈ ਆ, ਕਿਉਂਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਇੱਕ ਮੰਤਰੀ ਆ, ਸੰਤਰੀ ਆ, ਜਾਂ ਕੋਈ ਮੁਲਾਜ਼ਮ ਆ, ਜਾਂ ਕਿਸਾਨ ਆ, ਜਾਂ ਮਜ਼ਦੂਰ ਆ, ਹਰ ਇੱਕ ਨੂੰ ਉਹ ਚੀਜ਼ ਚਾਹੀਦੀ ਆ। ਕਿਉਂਕਿ ਅਸੀਂ ਜਦੋਂ ਫਸਲਾਂ ਦੇ ਇੱਥੋਂ ਫਸਲ ਵੱਢ ਕੇ ਮੰਡੀ ਖੜਦੇ ਆ, ਸਾਡੀ ਫਸਲ ਨੂੰ ਠੁੱਡ ਵੱਜਦੇ ਆ। ਜਦੋਂ ਕਿ ਕੋਈ ਚੀਜ਼ ਬਾਜ਼ਾਰ 'ਚ ਆਉਂਦੀ ਆ ਤੇ ਉਹ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇ ਨਾਲ ਟੈਕਸ ਲਾ ਕੇ ਦਿੱਤੀ ਜਾਂਦੀ ਆ। ਇਸ ਕਰਕੇ ਬੀਜੇਪੀ ਤੋਂ ਸਾਨੂੰ ਜੇ ਆਸ ਹੁੰਦੀ ਤੇ ਪੰਜ ਸਾਲ ਉਹ ਰਹਿ ਗਿਆ ਵਾ, ਇੱਕ ਮਹੀਨਾ ਪਹਿਲਾਂ ਅਸੀਂ ਬੀਜੇਪੀ ਸਰਕਾਰ 'ਚੋਂ ਉੱਥੇ ਚਲੇ ਗਏ ਆ। ਤਿੰਨ ਮੀਟਿੰਗਾਂ ਜਿਹੜੀਆਂ ਸਾਡੀਆਂ ਕੇਂਦਰ ਨਾਲ ਲੱਗੀਆਂ, ਸਾਡਾ ਕੋਈ ਹੱਲ ਨਹੀਂ ਹੋਇਆ, ਜਿਹਦਾ ਕਰਕੇ ਸਾਨੂੰ ਇਹ ਜਿਹੜਾ ਵਿਰੋਧ ਜਾਰੀ ਰੱਖਣਾ ਪਿਆ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਸਿੰਘ ਪਿੰਡ ਤੇ। ਇਹ ਜਿਹੜਾ ਸਾਡਾ ਬਾਰਡਰਾਂ, ਹਰਿਆਣੇ ਦੇ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ ਵਾ, ਉਹ 'ਚ ਸਾਡਾ ਦੋਵਾਂ ਜਨ ਆਪਣਾ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ।
ਹੋਮ ਤਾਂ ਕਰੋ, ਹੋਮ ਤਾਂ ਕਰੋ।